ਕੇ ਵਰਨੁਣ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਟੱਕਾ ਤੁਸੀਂ ਕਰ ਰਹੇ ਹੋ ਸਾਫ਼ ਵੀ ਧੱਜੀਆਂ ਉੜਾ ਕੇ ਮੈਂ ਵੱਜ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਨਾ ਵੀ ਥੱਲੇ ਨਹੀਂ ਲਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ ਅਗਲੇ ਸਾਲ 2027 ਚ ਮਾਰਚ ਬਾਦ ਕੋਈ ਲਪੜਾ ਨਹੀਂ ਇੱਥੇ ਜੋ ਮੈਂ ਅਪਾਰਚੰਦਰ ਨੂੰ ਨਬਾ ਤੇ ਅੱਜ ਅੱppa ਗੱਲ ਕਰਾਂ ਨਬਾ ਸ਼ਾਇਦ ਜਿਹਨਾਂ ਦੇ ਵਿੱਚ ਜਿੱਥੇ ਕਈ ਜਿਹਨਾਂ ਜਿੱਥੇ ਜਿਹੜਾ ਨਜ਼ਰ ਬੰਦੂਗਾ ਜੀ ਕੁਬੀਰ ਬਾਦਲ ਤੇ ਉਹਨਾਂ ਦੀ ਵਾਈਫ ਤੇ ਕੁਬੀਰ ਬਾਦਲ ਦੀ ਵਾਈਫ ਜਿਹੜੇ ਤਿੰਨ ਜਣੇ ਅੱਜ ਉਹਨਾਂ ਨੂੰ ਮਿਲਣ ਵਾਸਤੇ ਆਏ ਨੇ ਤੁਹਾਨੂੰ ਮੈਂ ਦਿਖਾ ਰਿਹਾ ਲਾਈਵ ਜ਼ੁਬੀਰ ਨਬਾ ਜੀ ਉਹਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ ਆ ਮਨਲਾ ਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਅਗਲੇ ਸਾਲ 2022 ਚ ਮਾਰਚ ਬਾਦ ਕੋਈ ਲਪੜਾ ਨਹੀਂ ਇੱਥੇ ਹਿੰਦੁਸਤਾਨ ਅੰਦਰ ਅਸੀਂ ਫਿਰ ਵੀ ਵਰਨੂ ਲੈ ਕੇ ਆਵਾਂਗੇ ਤੇ ਇਸ ਕਰਕੇ ਵਰਨ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਟੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਤੱਗੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੌਂਗੀ ਦੀ ਖਾਡੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਗਿਟਾ ਜੜੋਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾਫ ਇਨਸਾਫ ਦੀ ਧੱਜੀਆਂ ਉਡਾ ਕੇ ਮੈਂ ਵੱਜ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਨਾ ਸੰਭਲ ਜਾਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਤਮੀਆ ਭਾਵੇਂ ਸਰਕਾਰੀ ਜਾਂ ਕਾਨੂੰਨੋਂ ਦਾ ਦੋਨਾਂ ਵਾਸਤੇ ਇੱਕ ਹੈ ਤੋਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਪ ਦੇਣਾ ਚਾਹੁੰਦੇ ਆ ਚੜਤੀ ਕਲਾ ਚ ਪੂਰੇ ਹੌਸਲੇ ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮੂਹਿੰ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਪਾਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆ ਦਾ ਸ਼ਰਮ ਨਹੀਂ ਕਾਲੀ ਦਲ ਦੇ ਬਾਦਰਸੂਰ ਮੈਂ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਖੋਡੇ ਵੀ ਦਿਨ ਨੇੜੇ ਆ ਇਹ ਸਭ ਕੁਝ ਕਿਸ ਤਰ੍ਹਾਂ ਤੇ ਹੋ ਰਹੀ ਹੈ ਜਿਦਾ ਦਾ ਮਾਮਲਾ ਦਰਜ ਕੀਤਾ ਗਿਆ ਤੀ ਨਸ਼ੇ ਦੀ ਗੱਲਬਾਤ ਹੋ ਰਹੀ ਹੈ ਔਰ ਕਈ ਵਿਗਿਆਨ ਨੂੰ ਅੰਦਰ ਤੋਂ ਨਹੀਂ ਜਾਣ ਦਿੱਤਾ ਜਾ ਰਿਹਾ ਬਹੁਤ ਹੀ ਦੁੱਖ ਔਰ ਅਫਸੋਸ ਦੀ ਗੱਲ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੀ ਗੱਲ ਅੱਜ ਚੱਲ ਰਹੀ ਹੈ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਲੋਕਾਂ ਵਿੱਚ ਬੜਾ ਰੋਲਾ ਪਾਉਂਦੀ ਰਹੀ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੇ ਹੈਗੇ ਨਸ਼ਿਆਂ ਦਾ ਸਦਾਗਰ ਅਸੀਂ ਫੜ ਕੇ ਅੰਦਰ ਕਰ ਲਿਆ ਤੇ ਜਦੋਂ ਕਿ ਪਹਿਲਾਂ ਨਸ਼ਿਆਂ ਦੀ ਗੱਲ ਜਦੋਂ ਆਈ ਸੀਗੀ ਕੇਸ਼ਰੀਵਾਲ ਇਹਨਾਂ ਦਾ ਜਿਹੜਾ ਬਾਪ ਹੈ ਉਹ ਮਾਫੀ ਮੰਗ ਕੇ ਗਿਆ ਸੀਗਾ ਆ ਕੇ ਸਾਡੇ ਲੀਡਰ ਸਾਹਿਬਾਨ ਤੋਂ ਵਿਕਰਮ ਸਿੰਘ ਵਜੀਠਾ ਇੱਕ ਐਸੀ ਚੀਜ਼ ਹੈ ਜਿਹੜੀ ਨਾਮ ਛਕਾਏ ਤੋਂ ਝੁਕ ਸਕਦੀ ਹੈ ਨਾ ਦਬਾਏ ਤੋਂ ਦਬ ਸਕਦੀ ਹੈ ਸ਼ਰਮ ਨਹੀਂ ਇੱਕ ਕਾਲੀ ਦਰ ਹਮੇਸ਼ਾ ਚੜਦੀ ਕਲਾ ਵਿੱਚ ਰਹਿਣ ਵਾਲਾ ਹੈ ਉਹਨਾਂ ਦੀ ਮੁੱਛ ਜਿਹੜੀ ਹੈ ਉਹ ਵੱਟਾ ਦਿੰਦੇ ਜਿਹੜਾ ਉਹ ਦਿਸਦਾ ਹੈ ਭਗਵੰਤ ਮਾਨ ਤੇ ਉਹਦੀ ਕੇਚਰੀਵਾਲ ਦੀ ਟੀਮ ਨੂੰ ਕਿ ਜੇਦੋਂ ਵੀ ਕਿਤੇ ਮਾੜੀ ਜਿਹੀ ਝਲਕੋ ਦੀ ਬਾਹਰ ਆਈ ਤਾਂ ਉਹ ਆਪਣੀਆਂ ਮੁੱਛਾਂ ਨਾਲ ਹੀ ਇਹਨਾਂ ਨੂੰ ਭਜਾਲੂਗਾ ਸੋ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਸੰਧਾਨ ਤੋਂ ਦੂਰ ਹੋ ਚੁੱਕੀ ਆ ਸਿਸਟਮ ਤੋਂ ਦੂਰ ਹੋ ਚੁੱਕੀ ਆ ਤਾਨਾ ਸ਼ਹੀਦਾ ਜਿਹੜਾ ਰਾਜ ਹੈ ਪੰਜਾਬ 'ਚ ਦੇਖਣ ਨੂੰ ਮਿਲਦੇ ਆ ਕਿਉਂਕਿ ਪੰਜਾਬ ਦੇ ਵਿੱਚ ਅੱਜ ਇੱਥੇ ਦੇਖੋ ਕਿ ਇੱਥੇ ਮੀਡੀਆ ਦੇ ਲੋਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਇੱਥੇ ਖੜੇ ਸੀਗੇ ਕਿ ਕੋਈ ਸਰਦਾਰ ਸ਼ਖਬੀਰ ਸਿੰਘ ਬਾਦਲ ਸਾਹਿਬ ਨੇ ਸਰ ਵਿਕਰਮ ਸਿੰਘ ਵਜੀਠੀਆ ਜੀ ਦੀ ਮੁਲਾਕਾਤ ਲਈ ਆਏ ਨੇ ਤੇ ਸਾਰੇ ਲੀਡਰ ਸਾਹਿਬਾਨ ਉਹਨਾਂ ਨੂੰ ਮਿਲਣ ਵਾਸਤੇ ਆਪਣੇ ਲੀਡਰ ਦੇ ਨਾਲ ਖੜਨ ਵਾਸਤੇ ਆਪਣੇ ਪ੍ਰਧਾਨ ਦੇ ਨਾਲ ਖੜਨ ਵਾਸਤੇ ਇੱਥੇ ਖੜੇ ਸੀਗੇ ਤੇ ਜਦੋਂ ਇੱਥੇ ਮਿਸ ਬਿਹੇਵ ਕੀਤਾ ਜਾ ਰਿਹਾ ਸੀਗਾ ਮੀਡੀਆ ਦੇ ਲੋਕਾਂ ਨੂੰ ਵੀ ਧੱਕੇ ਮਾਰੇ ਜਾ ਰਿਹਾ ਸੀਗੇ ਤੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਨੇ ਉਹਨਾਂ ਨੂੰ ਵੀ ਡਰਾ ਤਮਗਾ ਕੇ ਪਰੇ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਨਾ ਡਰਦਾ ਨਾ ਡਰਾਉਂਦਾ ਤੇ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈਗੀ ਵਿਕਰਮ ਸਿੰਘ ਮਜੀਠੀਆ ਸਾਹਿਬ ਪੰਜਾਬ ਦੇ ਵਿੱਚ ਕੈਬਨਿਟ ਦੇ ਵਿੱਚ ਵਜ਼ੀਰ ਹੋਣਗੇ ਮੁੱਖ ਮੰਤਰੀ ਸਰਦਾਰ ਸਖਵੀਰ ਸਿੰਘ ਬਾਦਲ ਹੋਣਗੇ ਤੇ ਇਹਨਾਂ ਕੇਸਰੀਵਾਲ ਦੀ ਟੀਮ ਨੂੰ ਅਸੀਂ ਆ ਬਾਰਡਰ ਸ਼ੰਭੂ ਬਾਰਡਰ ਟੱਪਣ ਨਹੀਂ ਦੇਣਾ ਫੇਸ ਕਰਕੇ ਇਹਨਾਂ ਨੂੰ ਕਹਿੰਦੇ ਆ ਕਿ ਆਪਣੇ ਪਾਸਪੋਰਟ ਪਾਸਪੋਰਟ ਜੇ ਤਾਂ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਪੰਜਾਬ ਚੋਂ ਪਹਿਲਾਂ ਚਲੇ ਜਾਓ ਇਲੈਕਸ਼ਨ ਤੋਂ ਤੇ ਜੇ ਇਲੈਕਸ਼ਨ ਚ ਆਗੇ ਇਲੈਕਸ਼ਨ ਜਿੱਤ ਗਿਆ ਚਰਨਬਣੀ ਇਕਾਲੀ ਦਲ ਤਾਂ ਤੁਹਾਨੂੰ ਸ਼ੰਭੂ ਬਾਰਡਰ पार ਕਰਨ ਨਹੀਂ ਦੇਣਾ ਇਹਨਾਂ ਜੇਲਾਂ ਵਿੱਚ ਹੀ ਬੋੜ ਕੇ ਲਿਆ ਕੇ ਅੰਦਰ ਬਾੜ ਦੇ ਦੇਖੋ ਅੱਜ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜਿਹੜਾ ਇਹਨਾਂ ਨੇ ਝੂਠਾ ਜਿਹੜਾ ਪਰਚਾ ਦਰਜ ਕਰਾ ਕੇ ਜਿਹੜੀ ਲੋਕਾਂ ਦੀ ਆਵਾਜ਼ ਮਜੀਠੀਆ ਸਾਹਿਬ ਬੋਲਦੇ ਸੀਗੇ ਪੰਜਾਬ ਦੇ ਹੱਕ ਲਈ ਪੰਜਾਬ ਦੇ ਲੋਕਾਂ ਲਈ ਉਹ ਸਰਕਾਰ ਤੋਂ ਡਰੇ ਨਹੀਂ ਔਰ ਸਰਕਾਰ ਨੂੰ ਉਹਨਾਂ ਤੋਂ ਇੰਨਾ ਡਰ ਲੱਗ ਰਿਹਾ ਸੀ ਵੀ ਅਗਰ ਮਜੀਠੀਆ ਸਾਹਿਬ ਐਹੀਂ ਬੋਲਦੇ ਰਹੇ ਤਾਂ ਸਾਡਾ ਸੁਖੜਾ ਸਾਹਿਬ ਹੋ ਜੂ ਪਰ ਉਹ ਬੋਲਣ ਤੋਂ ਹਟੇ ਨਹੀਂ ਇਹਨਾਂ ਨੇ ਝੁੱਠੇ ਕੇਸ ਪਾ ਕੇ 40000 ਪੰਨਿਆਂ ਦੀ ਅੱਜ ਤੱਕ ਮੈਂ ਮੈਨੂੰ ਵੀ 40-50 ਸਾਲ ਹੋ ਗਏ ਰਾਜਨੀਤੀ ਕਰਜੋ ਮੈਂ ਨਹੀਂ ਸੁਣਿਆ 40000 ਦੀ ਚਾਰਚੀਟ ਦਾਇਰ ਕਰੀ ਹੋਵੇ ਸੋ ਇਹਨਾਂ ਨੇ ਕਬਰਾਹੜ ਚਾ ਕੇ ਇਹ ਜਿਹੜਾ ਮਕਦਮਾ ਦਾਦੀ ਕੀਤਾ ਆਪਣੇ ਡਰ ਦੇ ਬਾਰੇ ਤੋਂ ਕਿ ਜਿਹੜੀ ਲੋਕਾਂ ਦੀ ਆਵਾਜ਼ ਲੋਕਾਂ ਤੱਕ ਨਾ ਪਹੁੰਚੇ ਪਰ ਸ਼੍ਰੋਮਣੀ ਅਕਾਲੀ ਦਲ ਮੈਂ ਸਮਝਦਾ ਡਰ ਵਾਲਾ ਨਹੀਂ ਜੇ ਪੰਜਾਬ ਦੀ ਹਤੈਸ਼ੀ ਪਾਰਟੀ ਆ ਕੋਈ ਪੰਜਾਬ ਦੇ ਲੋਕਾਂ ਲਈ ਸਿਰਫ ਤੋਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਅਰ ਹਮੇਸ਼ਾ ਅਸੀਂ ਮਜੀਠੀਆ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਿਆ ਖੜੇ ਰਹੇ ਕੇਸ਼ਾ ਯੋਰੀਆ ਆਮਦਨ ਤੋਂ ਬਾਅਦ ਦਾ ਦਾ ਮਾਮਲਾ ਸੀ ਜੇਕਰ ਕਾਲੀ ਆਪੂ ਮਿਲਣ ਆਏ ਨੇ ਉਹਨਾਂ ਨਾਲ ਵੀ ਰੁਕਾ ਟੁਕਾ ਦੇਖਦੇ ਬਾਹਰ ਹੋਰੀਆ ਨੇ ਦੇਖੋ ਗੱਲ ਇਹ ਆ ਪਹਿਲਾ ਸਰਕਾਰ ਵੱਲ ਝੂਠਾ ਪਰਚਾ ਦਰਜ ਕਰਕੇ ਜੀਕੇ ਸਾਹਿਬ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਹ ਗਲਤੀ ਚੰਨੀ ਸਰਕਾਰ ਨੇ ਕੀਤੀ। ਉਹ ਤੋਂ ਬਾਅਦ ਹਾਈ ਕੋਰਟ ਨੇ ਬਹੁਤ ਸਖਤ ਆਪਣੇ ਕੀਤੀਆਂ। ਉਹ ਤੋਂ ਬਾਅਦ ਫਿਰ ਇਹਨਾਂ ਭਗਵੰਤ ਮਾਨ ਸਰਕਾਰ ਨੇ ਇਹਨਾਂ ਨੂੰ ਝੂਠਾ ਝੂਠੀ ਗਰਨ ਪਰਚਾ ਦੇ ਕੇ ਮਜੀਠੀਆ ਸਾਹਿਬ ਨੂੰ ਇਥੇ ਨਾਬੇ ਜੇਲ੍ਹ ਕੀਤਾ। ਕਿਉਂਕਿ ਮਜੀਠੀਆ ਸਾਹਿਬ ਬੜੀ ਬੇਬਾਕੀ ਦੇ ਨਾਲ ਬੜੀ ਹੌਂਸਲੇ ਨਾਲ ਬੜੀ ਦਲੇਰ ਨਾਲ ਸਰਕਾਰ ਦੇ ਖਿਲਾਫ ਬੋਲਦੇ ਸੀ। ਜਿਹੜੇ ਵੀ ਇਹਨਾਂ ਦੇ ਸਕੈਂਡਲ ਕੱਢਦੇ ਸੀ ਪੂਰੇ ਤੱਥਾਂ ਦੇ ਆਧਾਰ ਤੇ ਸਰਕਾਰ ਨੂੰ ਘੇੜਦੇ ਭਗਵੰਤ ਮਾਨ ਨੂੰ ਘੇੜਦੇ ਸੀ ਸਿੱਧਾ-ਸਿੱਧਾ ਚੈਨਲ ਭਗਵੰਤ ਮਾਨ ਨੂੰ ਕਰਦੇ ਸੀ ਉਹ ਇਹਨਾਂ ਦੀ ਅੱਖਾਂ 'ਚ ਰੜਕਦੇ ਸੀ ਤੇ ਮੈਂ ਸਮਝਦਾ ਕਿ ਉਹਨਾਂ ਦੀ ਆਵਾਜ਼ ਨੂੰ ਦਬਾਉਣ ਖਾਤਰ ਇਹਨਾਂ ਨੇ ਆ ਝੂਠੇ ਪਰਚੇ ਦਰਜ ਕੀਤੇ ਆ ਤੇ ਮੈਂ ਸਰ ਮਜੀਠੀਆ ਸਾਹਿਬ ਨਾਕ ਤੇ ਦਵੇ ਆ ਨਾ ਅੰਦਰ ਦਵੇ ਨੇ ਨਾ ਬਾਹਰ ਦਵੇ ਨਾਕ ਤੇ ਦਵਣਗੇ ਸੋ ਚੜ੍ਹਦੀ ਕਲਾ 'ਚ ਹੈਗੇ ਨੇ ਉਹ ਸੋ ਇਸ ਕਰਕੇ ਅੱਜ ਜੋ ਹੋਇਆ ਇੱਥੇ ਮਾਨਜੂ ਐਸਐਚਓ 90 ਦੇ ਵੱਲੋਂ ਅਕਾਲੀਵਲ ਦੇ ਆਗੂਆਂ ਨੂੰ ਧੱਕੇ ਮਾਰੇਗੇ ਥੋੜੇ মিডিਆ ਦੇ ਸੀਨੀਅਰ ਜਰਨਲਿਸਟ ਨੂੰ ਧੱਕੇ ਮਾਰੇ ਗਏ ਨੇ ਤੇ ਮੈਂ ਸਮਝਦਾ ਕਿ ਇਹ ਕੀ ਪੁਲਸ ਕੀ ਇਹ ਚਾਪਲੂਸੀ ਕਰਨਾ ਚਾਹੁੰਦੀ ਆ ਅਫਸਰ ਕਿ ਅਫਸਰ ਆਪਣਾ ਦਿਖਾਉਣਾ ਚਾਹੁੰਦਾ ਸੀ ਸਰਕਾਰ ਦੇ ਪਰੇ ਬੜਾ ਵਫਾਦਾਰ ਸਰਕਾਰ ਪੁਲਸ ਅਫਸਰ ਦਾ ਕੰਮ ਆ ਲਾਅ ਆਰਡਰ ਨੂੰ ਮੇਨਟੇਨ ਕਰਨਾ ਜੇ ਕੋਈ ਲਾਅ ਆਰਡਰ ਦੀ ਕੋਈ ਗਤਾਹੀ ਕਰਦਾ ਉਹ ਤੇ ਜੋ ਮਰਜ਼ੀ ਕਰ ਵੀ ਕਰ ਸਕਦੇ ਨੇ ਉਹ ਧੱਕੇ ਨਾਲ ਚੱਕ ਕੇ মিডিਆ ਪਰੇ ਕਰੋ ਹੁਣ ਬੰਦੇ ਖੜੇ ਨਹੀਂ ਹੈ ਸੋ ਕਹਿਣ ਦਾ ਮਤਲਬ ਹੈ ਸਰ ਇੰਦਾ ਦੀ ਸਰਕਾਰ ਦੀ ਬਖਲਾਟ ਆ ਤੇ ਅਫਸਰशाही ਨੂੰ ਵੀ ਸੋਚਣਾ ਚਾਹੀਦਾ ਕਿ ਤੁਸੀਂ ਉਹਨਾਂ ਦੇ ਹੱਥ ਥੋਕੇ ਬਣ ਕੇ ਅਜਿਹੇ ਲੋਕਾਂ ਦੀ ਬੇਇੱਜ਼ਤੀ ਨਾ ਕਰੋ ਪੱਤਰਕਾਰਾਂ ਦੀ ਬੇਇੱਜ਼ਤੀ ਨਾ ਕਰੋ ਜਿਹੜੇ ਆਮ ਬੰਦੇ ਆਪ ਮਹਾਰੇ ਲੋਕ ਮਿਲਣ ਆਏ ਨੇ ਉਹਨਾਂ ਨੂੰ ਮਿਲਦਾ ਉਹ ਅੰਦਰ ਦੇਖੋ ਤੁਹਾਡੇ ਸਾਹਮਣੇ ਆ ਭੁੰਦਰ ਸਾਹਿਬ ਸ਼ੀਨਜਾ ਗੂ ਬਾਹਰ ਖੜੇ ਨੇ ਸਰਕਾਰ ਦਾ ਕਿੰਨਾ ਖੌਫ ਆ ਪ੍ਰਸ਼ਾਸਨ ਨੂੰ ਕਿੰਨਾ ਖੌਫ ਆ ਅਕਾਲੀਵਾਲਾ ਦਾ ਸੋ ਇਸ ਕਰਕੇ ਇਸ ਅੱਜ ਘਟਨਾ ਨੂੰ ਖੇਦੀ ਕਰਦੇ ਆ ਜਿਹੜੇ ਸਾਡੇ ਸੀਨੀਅਰ ਅਗੂ ਨੂੰ ਸਰਕਾਰ ਨੇ ਮਿਲਣ ਲਈ ਤਾਂ ਭੁੰਦਰ ਸਾਹਿਬ ਬਾਹਰ ਖੜੇ ਨੇ ਹੋਰ ਸ਼ਰਮਾ ਜੀ ਸਾਰੇ ਈਟ ਬੈਠੇ ਬਾਹਰ ਗੱਡੀ ਬੈਠੇ ਉਹਨਾਂ ਕਾ ਸਭ ਵੀ ਗੱਡੀ ਬੈਠੇ ਨੇ ਉਹਨਾਂ ਨੂੰ ਮਿਲਣ ਲਈ ਤਾਂ ਜਾ ਰਹੇ ਆ ਸੋ ਇਸ ਗੱਲ ਦੀ ਸਖਤ ਨਖੇਦੀ ਆ ਤੇ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦੇ ਆ ਦੇਖੋ ਸਰਕਾਰ ਰਹਿ ਗਿਆ ਪੁੱਠੀ ਗਿਣਤੀ ਸ਼ੁਰੂ ਹੋ ਗਈ ਸਾਲ-ਸਾਲ ਰਹਿ ਗਿਆ ਉਹਨਾਂ ਦਾ ਸਰਕਾਰ ਦਾ ਤੇ ਇਹ ਜਿਹੜੀਆਂ ਤੁਸੀਂ ਇਹ ਸੋਚਦੇ ਹੋ ਨਾ ਕਿ ਕਦੇ ਤਖਤ ਉਤਰਨਾ ਨਹੀਂ ਹੈ ਜੋ ਤਖਤ ਉਤਰਨ ਉਤਰਦਾ ਬੰਦਾ ਤੁਹਾਡੇ ਗਾ ਜਾਣਕਾਰੀ ਬੰਦਾ ਤਾਂ ਉਹਦਾ ਹਾਲ ਬਹੁਤ ਮਾੜਾ ਹੁੰਦਾ ਸੋ ਇਸ ਕਰਕੇ ਤੁਸੀਂ ਇੱਕ ਸਰਕਾਰ ਨੂੰ ਸਰਕਾਰ ਨੂੰ ਚੜਾਓ ਜਿਹੜੇ ਅਫਸਰ ਨੇ ਮੈਂ ਜੋ ਨਾਬੇ ਦੇ ਅਫਸਰ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੋ ਨਾ ਤੁਸੀਂ ਸਰਕਾਰ ਦੇ ਹੱਥ ਓਕੇ ਨਾ ਬਣੋ ਬਿਲਕੁਲ ਆਪਣੀ ਵਫਾ ਦਾ ਵਫਾ ਦਾ ਲੋਕਾਂ ਨਾਲ ਸਾਫਤ ਕਰੋ ਨਾ ਕਿ ਸਰਕਾਰ ਨਾਲ ਕਰੋ ਸੋ ਇਸ ਕਰਕੇ ਅੱਜ ਦੀ ਘਟਨਾ ਦੋਨੇ ਕੰਡਾ ਦੀ ਸਖਤ ਕੀਤੀ ਕਰਦੇ ਆ ਤੇ ਬਾਜਬ ਡੀਜੀਪੀ ਸਾਹਿਬ ਨੂੰ ਮੰਗ ਕਰਦੇ ਆ ਵਾਰਡਰ ਸਾਹਿਬ ਨੂੰ ਕੀ ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਮਹਿਕਮੇ ਦੇ ਉੱਪਰ ਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਤੋਂ ਕਿਸੇ ਵਰਕਰ ਕਿਸੇ ਅੱਗੇ ਕਿਸੇ ਮੀਡੀਆ ਨਾਲ ਮਿਸਲੂਏ